ਇੱਕ ਰੁਪਏ ਦਾ ਨੋਟ, ਦੋ ਰੁਪਏ ਦਾ ਨੋਟ, ਪੰਜ ਰੁਪਏ ਦਾ ਨੋਟ ਜਿਹੜਾ ਸੀਗਾ, ਉਹ ਅੱਜ ਦੀ ਪੀੜ੍ਹੀ ਨੇ ਸ਼ਾਇਦ ਹੀ ਦੇਖਿਆ ਹੋਵੇਗਾ, ਜਿਹੜਾ ਪੁਰਾਣੇ ਸਮਿਆਂ 'ਚ ਚੱਲਦਾ ਸੀ। ਕੁਝ ਦਸ ਰੁਪਏ ਦੇ ਨੋਟ ਜਿਹੜੇ ਨੇ ਉਹ ਵੀ ਬੜੇ ਯੂਨੀਕ ਨੇ। ਉਸ ਤੋਂ ਵੀ ਵੱਧ ਜਿਹੜਾ ਇੱਕ ਸੌ ਰੁਪਏ ਦਾ ਨੋਟ ਹੈ, ਉਹ ਤਕਰੀਬਨ ਸੱਠ ਤੋਂ ਸੱਤਰ ਸਾਲ ਪੁਰਾਣਾ ਹੋ ਸਕਦਾ ਹੈ। ਇਹ ਨੋਟਾਂ ਦੀ ਕੀਮਤ ਜਿਹੜੀ ਹੈ ਅੱਜ ਦੀ ਡੇਟ ਦੇ ਵਿੱਚ ਲੱਖਾਂ ਕਰੋੜਾਂ ਦੇ ਵਿੱਚ ਜਿਹੜੀ ਹੈ ਮਿਲ ਰਹੀ ਹੈ। ਦੇਖੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਸ਼ੌਂਕ ਪਾਲੀ ਬੈਠੇ ਨੇ ਸਾਡੇ ਨਾਲ ਪਾਠੀ ਸਿੰਘ ਨੇ।
ਫੋਨ ਆਉਂਦੇ ਆ, ਕਈਆਂ ਦੇ ਕੰਪਨੀਆਂ ਦੇ ਫੋਨ ਆਉਂਦੇ ਆ ਵੀ ਸਾਨੂੰ ਦੇ ਦਿਓ, ਪਰ ਇੱਕ ਦੋ ਥਾਵਾਂ 'ਤੇ ਮੈਂ ਉਹ ਮੇਰੇ ਨਾਲ ਫਰੋਡ ਹੋਇਆ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਉਹਨਾਂ ਨੇ ਕਿਹਾ ਵੀ ਪਾ ਦਿਓ, ਤੁਹਾਨੂੰ ਇਹ ਨਾ ਤੁਹਾਡੀ ਫਾਈਲ ਤਿਆਰ ਹੋ ਕੇ ਤੁਹਾਡੇ ਕੋਲੋਂ ਘਰੋਂ ਆਣ ਕੇ ਲੈ ਜਾਣਗੇ।
ਹੂੰ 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 ਹੂੰ
ਪਰ ਨਹੀਂ, ਉਹ ਉਹਨਾਂ ਨੇ ਕੁਝ ਕੀਤਾ ਨਹੀਂ। ਮੇਰੇ ਕੋਲ ਦੋ ਚਾਰ ਹਜ਼ਾਰ ਰੁਪਈਏ ਦਾ ਫਰੋਡ ਮੇਰੇ ਨਾਲ ਹੋਇਆ, ਚਲੋ ਠੀਕ ਹੈ।
ਉਹ ਕਿੰਨੀ ਕੁ ਆਫਰ ਦਿੰਦੇ ਸੀ ਨੋਟਾਂ ਦੀ ਕੋਈ?
ਉਹ ਤਾਂ ਵੇਖੋ ਜੀ, ਜਿਹੜੇ ਝੂਠ ਮਾਰਨ ਵਾਲੇ ਉਹ ਤਾਂ ਕਰੋੜ ਰੁਪਈਆ ਵੀ ਕਹਿ ਦਿੰਦੇ ਆ, ਪਰ ਸਾਨੂੰ ਪਤਾ ਕਰੋੜ ਨਹੀਂ, ਚਲੋ ਲੱਖਾਂ ਦੇ ਵਿੱਚ ਹੀ ਮਿਲ ਜਾਣੇ ਇੰਨਾ ਹੀ ਬੜਾ।
ਹੂੰ
ਇਹ ਤਕਰੀਬਨ ਜੀ ਜਿਹੜੇ ਕਈ ਨੋਟ ਤਾਂ ਵਿੱਚੋਂ ਪੰਜਾਹ ਸਾਲ ਤੋਂ ਵੱਧ ਵੀ ਹੈਗੇ ਨੇ, ਜਿਹੜੇ ਅਸੀਂ ਆਪਣੇ ਹੱਥ ਦੇ ਨਾਲ ਚਲਾਏ ਨਹੀਂ, ਸਾਨੂੰ ਨਹੀਂ ਉਹਨਾਂ ਦਾ ਪਤਾ ਵੀ ਕਦੋਂ ਚੱਲਦੇ ਰਹੇ ਨੇ।
ਹੂੰ ਹੂੰ ਹੂੰ
ਬਾਕੀ ਆਹ ਜਿਹੜੇ ਨਵੇਂ ਨੋਟ ਆ, ਦਸ ਵਾਲੇ, ਵੀਹ ਵਾਲੇ, ਪੰਜਾਹ ਵਾਲੇ, ਇਹ ਤਾਂ ਅਸੀਂ ਚਲਾਉਂਦੇ ਰਹੇ।
ਹੂੰ।
ਵੇਖੋ, ਜਿਹੜੀ ਸੌ ਦੇ ਨੋਟ ਦੀ ਵੈਲਿਊ ਨਾ, ਉਹ ਤਕਰੀਬਨ ਵੀਹ ਹਜ਼ਾਰ ਤੋਂ ਵੱਧ ਹੈਗੀ ਆ ਅੱਜ ਦੇ ਹਿਸਾਬ ਨਾਲ। ਜਾਂ ਤਨਖਾਹ ਦੇ ਹਿਸਾਬ ਨਾਲ ਆਪਾਂ ਵੇਖੀਏ, ਪਾਠੀ ਸਾਹਿਬ ਦੀ ਤਨਖਾਹ ਜਿਹੜੀ ਸੀ ਉਹ ਸੱਠ ਸੱਤਰ ਰੁਪਈਏ, ਸਾਡਾ ਦਾਦਾ ਜੀ ਹੁੰਦੇ ਸੀ, ਉਹ ਕਹਿੰਦੇ ਸਾਡੀ ਸੱਤਰ ਰੁਪਈਏ ਤਨਖਾਹ ਹੁੰਦੀ ਸੀ।
ਪੁਰਾਣੇ ਸਮਿਆਂ ਦੀਆਂ ਪੁਰਾਣੀਆਂ ਚੀਜ਼ਾਂ ਨੂੰ ਸੰਭਾਲਣਾ ਜਿੰਨਾ ਔਖਾ ਹੈ, ਉਹ ਇਸ ਪਾਠੀ ਸਿੰਘ ਨੂੰ ਹੀ ਪਤਾ ਹੋਵੇਗਾ। ਦਰਅਸਲ ਇਹਨਾਂ ਨੇ ਤਕਰੀਬਨ ਪੰਜਾਹ ਤੋਂ ਪਚਵੰਜਾ ਸਾਲ ਪੁਰਾਣੇ ਨੋਟ ਜਿਹੜੇ ਨੇ ਉਹ ਸੰਭਾਲ ਕੇ ਰੱਖੇ ਹੋਏ ਨੇ, ਤੇ ਇਹ ਨੋਟ ਜਿਹੜੇ ਨੇ ਇੱਕ ਰੁਪਏ ਤੋਂ ਲੈ ਕੇ ਸੌ ਤੋਂ ਪੰਜ ਸੌ ਤੱਕ ਦੇ ਨੋਟ ਨੇ, ਜਿਹਦੇ ਵਿੱਚ ਕੁਝ ਸੱਤ ਸੌ ਛਿਆਸੀ ਨੰਬਰ ਵਾਲੇ ਵੀ ਯੂਨੀਕ ਨੋਟ ਵੀ ਨੇ ਤੇ ਕੁਝ ਵਿਦੇਸ਼ੀ ਨੋਟ ਵੀ ਨੇ। ਪਰ ਗੱਲ ਜਿਹੜੀ ਆ ਸਾਡੇ ਇੰਡੀਅਨ ਕਰੰਸੀ ਦੀ ਹੋ ਰਹੀ ਹੈ, ਤਾਂ ਇੱਕ ਰੁਪਏ ਦਾ ਨੋਟ, ਦੋ ਰੁਪਏ ਦਾ ਨੋਟ, ਪੰਜ ਰੁਪਏ ਦਾ ਨੋਟ ਜਿਹੜਾ ਸੀਗਾ, ਉਹ ਅੱਜ ਦੀ ਪੀੜ੍ਹੀ ਨੇ ਸ਼ਾਇਦ ਹੀ ਦੇਖਿਆ ਹੋਵੇਗਾ, ਜਿਹੜਾ ਪੁਰਾਣੇ ਸਮਿਆਂ 'ਚ ਚੱਲਦਾ ਸੀਗਾ। ਕੁਝ ਦਸ ਰੁਪਏ ਦੇ ਨੋਟ ਜਿਹੜੇ ਨੇ ਉਹ ਵੀ ਬੜੇ ਯੂਨੀਕ ਨੇ। ਉਸ ਤੋਂ ਵੀ ਵੱਧ ਜਿਹੜਾ ਇੱਕ ਸੌ ਰੁਪਏ ਦਾ ਨੋਟ ਹੈ, ਉਹ ਤਕਰੀਬਨ ਸੱਠ ਤੋਂ ਸੱਤਰ ਸਾਲ ਪੁਰਾਣਾ ਹੋ ਸਕਦਾ ਹੈ, ਜਿਹੜੀ ਅਸੀਂ ਐਕਚੁਅਲ ਤਾਂ ਨਹੀਂ ਸੰਨ ਤਾਂ ਨਹੀਂ ਦੱਸ ਸਕਦੇ, ਪਰ ਇਹ ਨੋਟ ਕਾਫੀ ਜਿਹੜਾ ਹੈ ਉਹ ਪੁਰਾਣਾ ਹੈ।
ਇਹ ਨੋਟਾਂ ਦੀ ਕੀਮਤ ਜਿਹੜੀ ਹੈ ਅੱਜ ਦੀ ਡੇਟ ਦੇ ਵਿੱਚ ਲੱਖਾਂ ਕਰੋੜਾਂ ਦੇ ਵਿੱਚ ਜਿਹੜੀ ਆ ਮਿਲ ਰਹੀ ਹੈ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਸ਼ੌਂਕ ਪਾਲੀ ਬੈਠੇ ਨੇ ਸਾਡੇ ਨਾਲ ਪਾਠੀ ਸਿੰਘ ਨੇ। ਆਪਾਂ ਗੱਲਬਾਤ ਕਰ ਲੈਂਦੇ ਨੇ। ਆਪਾਂ ਪਹਿਲੇ ਉਹਨਾਂ ਤੋਂ ਨਾਮ ਪੁੱਛਦੇ ਹਾਂ ਤੇ ਕਿਉਂਕਿ ਅਸੀਂ ਤਰਨਤਾਰਨ ਰੋਡ ਤੇ ਬੈਠੇ ਹਾਂ ਤੇ ਆਪਾਂ ਅੰਮ੍ਰਿਤਸਰ ਦੇ ਵਿੱਚ, ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲੇ ਨਾਮ ਆਪਣਾ ਦੱਸ ਦਿਓ ਜੀ ਤੇ ਕੀ ਸੇਵਾ ਕਿੱਥੇ ਕਰ ਰਹੇ ਹੋ ਜੀ?
ਆਪਣਾ ਨਾਮ ਜੀ ਜਸਵੰਤ ਸਿੰਘ, ਖੰਡ ਪਾਠੀ ਸਿੰਘ, ਦਰਬਾਰ ਸਾਹਿਬ ਡਿਊਟੀ ਚੱਲਦੀ ਹੈ ਜੀ।
ਜੀ, ਇਹ ਜਿਹੜੇ ਨੋਟਾਂ ਨੂੰ ਜਿਹੜਾ ਸਾਂਭ ਸੰਭਾਲ ਕੀਤੀ ਹੈ ਇੰਨਾ ਚਿਰ ਦੀ, ਇਹ ਕਿੰਨੀ ਕੁ ਮਿਹਨਤ ਲੱਗਦੀ ਇਹਨਾਂ ਨੋਟਾਂ ਨੂੰ ਸਾਂਭਣ ਲਈ?
ਇਹ ਜੀ ਇੱਕ ਸ਼ੌਂਕ ਜਾਗਦਾ ਹੈ, ਸ਼ੌਂਕ ਦੇ ਨਾਲ ਫਿਰ ਮਿਹਨਤ ਕਰਨੀ ਪੈਂਦੀ ਹੈ।
ਹੂੰ ਹੂੰ
ਅਤੇ ਪਹਿਲਾਂ ਸਾਡੇ ਕੋਲ ਕਰਿਆਨੇ ਦੀ ਦੁਕਾਨ ਸੀ, ਕੁਛ ਉਦੋਂ ਦੇ ਨੋਟ ਪਏ ਨੇ, ਕੁਛ ਫਿਰ ਬਾਅਦ 'ਚ ਜਦੋਂ ਇਹ ਦਰਬਾਰ ਸਾਹਿਬ ਆਪਣੀ ਡਿਊਟੀ ਲੱਗੀ, ਉਦੋਂ ਫਿਰ ਜਿਹੜੀ ਤਨਖਾਹ ਮਿਲਦੀ ਰਹੀ, ਕੋਈ ਦਸ ਵਾਲੇ, ਵੀਹ ਵਾਲੇ ਨੋਟ, ਪੰਜ ਵਾਲੇ ਨੋਟ, ਉਹਨਾਂ ਦੇ ਵਿੱਚੋਂ ਛਾਂਟੀ ਕਰ ਕਰਕੇ ਰੱਖਦੇ ਰਹੇ।
ਹੂੰ ਹੂੰ ਹੂੰ
ਅਤੇ ਰੁਪਈਏ ਦੋ ਵਾਲੇ ਜਿਹੜੇ ਆਏ ਅਤੇ ਪੁਰਾਣੀ ਦੁਕਾਨ ਦੇ ਵੇਲੇ ਦੇ ਪਏ ਨੇ, ਕਰਿਆਨੇ ਦੀ ਦੁਕਾਨ ਦੇ ਵੇਲੇ।
ਹੂੰ। ਅੱਛਾ, ਨੋਟਾਂ ਦੀ ਗੱਲ ਕਰੀਏ ਜੇ, ਜਿਸ ਤਰੀਕੇ ਨਾਲ ਇਹ ਨੋਟ ਨੇ, ਇਹ ਜਿੱਦਾਂ ਮੇਰੇ ਖਿਆਲ ਨਾਲ ਉਸ ਸਮੇਂ ਦੇ ਵਿੱਚ ਹੋਣੇ ਨੇ ਕੜਕਦੇ ਨੋਟ, ਹਨਾ, ਉਵੇਂ ਦੇ ਉਵੇਂ ਹੀ ਆ।
ਹਾਂਜੀ।
ਇਹਨਾਂ ਨੂੰ ਸੰਭਾਲਣਾ, ਇਹਨਾਂ ਨੂੰ ਉਸੇ ਲਹਿਜੇ 'ਚ ਰੱਖਣਾ ਕਿ ਪੁਰਾਣੇ ਇਹ ਗਲ ਨਾ, ਇਹ ਕਿੱਦਾਂ ਕਿੰਨੀ ਕੁ ਮਿਹਨਤ ਕਰਨੀ ਪੈਂਦੀ, ਕੀ ਕਰਨਾ ਪੈਂਦਾ ਇਹਦੇ ਵਾਸਤੇ?
ਇਹ ਵੇਖੋ ਜੀ, ਇਹਨਾਂ ਨੂੰ ਤਕਰੀਬਨ ਸਾਲ ਕੁ ਦੇ ਬਾਅਦ ਇੱਕ ਵਾਰ ਇਹਨਾਂ ਨੂੰ ਪ੍ਰੈਸ ਮਾਰਨੀ ਪੈਂਦੀ ਆ, ਪਾਊਡਰ ਲਾਉਣਾ ਪੈਂਦਾ, ਰੱਖਣਾ ਪੈਂਦਾ, ਖੋਲ੍ਹ ਕੇ ਹਵਾ ਲਵਾਉਣੀ ਪੈਂਦੀ।
ਹੂੰ
ਜੇ ਇਹਨਾਂ ਦੀ ਸਾਂਭ ਸੰਭਾਲ ਨਾ ਕਰੀਏ ਤਾਂ ਫਿਰ ਇਹ ਕਾਗਜ਼ ਜਿਹੜਾ ਗਲ ਸਕਦਾ ਹੈ। ਇਹ ਦੇਖੋ ਹੁਣ ਤੁਹਾਡੇ ਸਾਹਮਣੇ ਹੀ ਨੇ, ਇਹਨਾਂ ਦੀ ਬਹੁਤ ਸੰਭਾਲ ਰੱਖਣੀ ਪੈਂਦੀ ਹੈ।
ਹੂੰ।
ਜਿਸ ਤਰ੍ਹਾਂ ਆਪਾਂ ਇੱਕ ਕੱਪੜਾ ਸਾਂਭਦੇ ਹਾਂ, ਪ੍ਰੈਸ ਕਰਨਾ ਪੈਂਦਾ ਉਹਨੂੰ, ਇਸੇ ਤਰ੍ਹਾਂ ਇਹਨੂੰ ਕੱਪੜੇ ਵਾਂਗੂ ਪ੍ਰੈਸ ਕਰਕੇ ਫਿਰ ਸਾਲ ਬਾਅਦ ਇਹਨੂੰ ਪਾਊਡਰ ਲਾ ਕੇ ਫਿਰ ਰੱਖਣਾ ਪੈਂਦਾ, ਨਹੀਂ ਤਾਂ ਗਲ ਜਾਂਦੇ ਨੇ।
ਇਹ ਜਿਹੜੇ ਇੰਨੇ ਨੋਟ ਨੇ, ਇਹ ਇਕੱਲੇ ਇਕੱਲੇ ਨੂੰ ਪ੍ਰੈਸ ਕਰਨਾ ਪੈਂਦਾ ਫਿਰ, ਇਹ ਕਾਫੀ ਮਿਹਨਤ ਲੱਗਦੀ ਫਿਰ।
ਹਾਂਜੀ ਹਾਂਜੀ, ਇਕੱਲੇ ਇਕੱਲੇ ਨੂੰ ਕਰਨਾ। ਹਾਂਜੀ ਹਾਂਜੀ।
ਅੱਛਾ, ਇਹ ਜਿਹੜੇ ਨੋਟ ਨੇ ਦੇਖ ਕੇ ਬੱਚੇ ਅੱਜ ਦੇ ਜਿਹੜੇ ਤੁਹਾਡੇ ਹੋਣਗੇ ਬੱਚੇ ਨੇ, ਉਹ ਕਿੰਨਾ ਕੁ ਖੁਸ਼ ਹੁੰਦੇ ਨੇ, ਕੀ ਕਹਿੰਦੇ ਨੇ ਪਾਪਾ ਜੀ ਨੂੰ?
ਇਹ ਬਹੁਤ ਮਾਣ ਹੈ ਉਹਨਾਂ ਨੂੰ ਕਿ ਇਹ ਜਿਹੜਾ ਵਿਰਾਸਤ ਸਾਂਭੀ ਹੈ।
ਹੂੰ ਹੂੰ
ਅਤੇ ਵੈਸੇ ਉਹਨਾਂ ਨੂੰ ਇਹਨਾਂ ਦਾ ਨੋਟਾਂ ਦਾ ਇੱਕ ਹਾਸਾ ਹੀ ਆਉਂਦਾ ਕਿ ਇਹ ਨੋਟ ਪੁਰਾਣੇ ਕਿਸ ਤਰ੍ਹਾਂ ਦੇ ਹੁੰਦੇ ਸੀ ਬੱਚਿਆਂ ਨੂੰ ਦੇਖ ਕੇ।
ਹੂੰ
ਅਤੇ ਇਹ ਜਿਹੜੇ ਨੋਟ ਆ ਵੈਸੇ ਹੁਣ ਨਹੀਂ ਮਿਲ ਹੀ ਨਹੀਂ ਸਕਦੇ ਹੁਣ, ਜਦੋਂ ਅੱਗੇ ਜਿਹੜੀ ਵਾਸਤੇ ਦੇ ਵਿੱਚ ਰੁਪਏ ਦੋ ਵਾਲੇ ਤਾਂ ਆਉਣਾ ਹੀ ਨਹੀਂ, ਨੋਟ ਆਊਗਾ ਦਸ ਤੋਂ ਨਾਲ ਨੋਟ ਸ਼ੁਰੂ ਹੁੰਦਾ, ਪੰਜ ਦਾ ਨੋਟ ਵੀ ਖਤਮ ਹੋ ਗਿਆ ਤਕਰੀਬਨ।
ਹੂੰ ਹੂੰ
ਅਤੇ ਇਹ ਨੋਟ ਹੁਣ ਜਿਹੜੇ ਇਹ ਤਕਰੀਬਨ ਨਹੀਂ ਅੱਗੇ ਸਿਰਫ ਦਰਸ਼ਨ ਹੀ ਵੇਖਣ ਵਾਸਤੇ ਮਿਲ ਸਕਦੇ ਆ, ਜਿਹੜੇ ਆਮ ਬੰਦਾ ਜਿਹੜਾ ਉਹਨੂੰ ਨਹੀਂ ਵੇਖ ਸਕਦਾ।
ਹੂੰ ਹੂੰ। ਇਹ ਤਾਂ ਮਤਲਬ ਵੀ ਹੁਣ ਸਮਝ ਸਕਦੇ ਹਾਂ ਵੀ ਕਹਿ ਸਕਦੇ ਲਾਇਬ੍ਰੇਰੀਆਂ 'ਚ ਹੀ ਮਿਲਣਗੇ ਜਿੱਥੇ।
ਹਾਂਜੀ ਹਾਂਜੀ, ਇਹ ਤਾਂ ਸਿਰਫ ਲਾਇਬ੍ਰੇਰੀਆਂ 'ਚ ਹੀ, ਜਿਸ ਤਰ੍ਹਾਂ ਹੁਣ ਕਈ ਵਾਰ ਕਈ ਸਿੰਘਾਂ ਦੇ ਫੋਨ ਆਉਂਦੇ ਆ, ਕਈਆਂ ਦੇ ਕੰਪਨੀਆਂ ਦੇ ਫੋਨ ਆਉਂਦੇ ਆ ਵੀ ਸਾਨੂੰ ਦੇ ਦਿਓ, ਪਰ ਇੱਕ ਦੋ ਥਾਵਾਂ 'ਤੇ ਮੈਂ ਉਹ ਮੇਰੇ ਨਾਲ ਫਰੋਡ ਹੋਇਆ, ਕੋਈ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਉਹਨਾਂ ਨੇ ਕਿਹਾ ਵੀ ਪਾ ਦਿਓ, ਤੁਹਾਨੂੰ ਇਹ ਨਾ ਤੁਹਾਡੀ ਫਾਈਲ ਤਿਆਰ ਹੋ ਕੇ ਤੁਹਾਡੇ ਕੋਲ ਘਰੋਂ ਆਣ ਕੇ ਲੈ ਜਾਣਗੇ, ਪਰ ਨਹੀਂ, ਉਹ ਉਹਨਾਂ ਨੇ ਕੁਝ ਕੀਤਾ ਨਹੀਂ।
ਹੂੰ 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 ਹੂੰ
ਮੇਰੇ ਕੋਲ ਦੋ ਚਾਰ ਹਜ਼ਾਰ ਰੁਪਈਏ ਦਾ ਫਰੋਡ ਮੇਰੇ ਨਾਲ ਹੋਇਆ, ਚਲੋ ਠੀਕ ਹੈ, ਪਰ ਹੁਣ
ਹੂੰ। ਤੇ ਉਹ ਜਿਹੜੇ ਫਰਾਡ ਕਰਨ ਵਾਲੇ ਬਾਅਦ ਦੇ ਵਿੱਚ ਨੰਬਰ ਨੰਬਰ ਬੰਦ ਕਰ ਲੈਂਦੇ?
ਉਹ ਨੰਬਰ ਬੰਦ ਕਰ ਦਿੰਦੇ ਜੀ ਬਾਅਦ 'ਚ।
ਹੂੰ
ਹੁਣ ਦਿੱਲੀ ਇੱਕ ਸਿੰਘ ਦੇ ਨਾਲ ਮੇਰਾ ਹੋਇਆ ਗੱਲਬਾਤ, ਅਤੇ ਉਹ ਕਹਿੰਦੇ ਜੀ ਤੁਸੀਂ ਲੈ ਕੇ ਸਾਡੇ ਕੋਲ ਪਹੁੰਚੋ, ਅਸੀਂ ਤੁਹਾਡੀ ਮਿਹਨਤ ਦਾ ਫਲ ਦੇਵਾਂਗੇ।
ਹੂੰ ਹੂੰ
ਹੁਣ ਜਾ ਰਹੇ ਅਸੀਂ ਦਿੱਲੀ, ਉੱਥੇ ਬੰਗਲਾ ਸਾਹਿਬ ਗੁਰਦੁਆਰੇ ਸਾਡੇ ਸਿੰਘ ਹੈਗੇ ਨੇ, ਉਹਨਾਂ ਦੇ ਕੋਲ ਜਾ ਕੇ ਅਤੇ ਉੱਥੇ ਉਹਨਾਂ ਨਾਲ ਸੰਪਰਕ ਕਰਾਂਗੇ, ਫਿਰ ਤੁਹਾਡੇ ਨਾਲ ਅਸੀਂ ਦੱਸਾਂਗੇ ਤੁਹਾਨੂੰ ਵੀ ਸਾਡੇ ਕਿੰਨੇ ਪੈਸੇ ਵੱਟੇ ਗਏ, ਕੀ ਹਿਸਾਬ ਕਿਤਾਬ ਹੋਇਆ, ਕੀ ਗੱਲਬਾਤ ਹੋਈ।
ਹੂੰ ਹੂੰ। ਇਹ ਇਹ ਮ- ਜਿਸ ਤਰੀਕੇ ਨਾਲ ਕਿੰਨੀ ਕੁ ਆਫਰ ਦਿੰਦੇ ਨੇ ਜਿਹੜੇ ਆ ਫੋਨ ਵਾਲੇ ਸੀ ਜਿਨ੍ਹਾਂ ਨੇ ਫਰਾਡ ਕੀਤਾ ਹੈ, ਉਹ ਕਿੰਨੀ ਕੁ ਆਫਰ ਦਿੰਦੇ ਸੀ ਨੋਟਾਂ ਦੀ?
ਉਹ ਤਾਂ ਵੇਖੋ ਜੀ, ਜਿਹੜੇ ਝੂਠ ਮਾਰਨ ਵਾਲੇ ਉਹ ਤਾਂ ਕਰੋੜ ਰੁਪਈਆ ਵੀ ਕਹਿ ਦਿੰਦੇ ਆ, ਪਰ ਸਾਨੂੰ ਪਤਾ ਕਰੋੜ ਨਹੀਂ, ਚਲੋ ਲੱਖਾਂ ਦੇ ਵਿੱਚ ਹੀ ਮਿਲ ਜਾਣੇ, ਇੰਨਾ ਹੀ ਬੜਾ।
ਹੂੰ ਹੂੰ
ਅਸੀਂ ਤਾਂ ਆਉਂਦੇ ਹਾਂ ਜੋ ਅਸੀਂ ਸਾਂਭਿਆ ਹੈ ਵੀ ਸਾਨੂੰ ਇਹ ਲੱਖਾਂ ਦਾ ਵੀ ਰੁਪਈਆ ਇਹਨਾਂ ਦਾ ਮਿਲ ਜੇ, ਹਜ਼ਾਰਾਂ ਦਾ ਲੱਖ ਮਿਲ ਜੇ ਤਾਂ ਓਨਾ ਹੀ ਬੜਾ।
ਹੂੰ
ਅਤੇ ਜੋ ਅੱਗੇ ਪਰਮਾਤਮਾ ਦੀ ਕਿਰਪਾ ਵਾ, ਬਾਬੇ ਗੁਰੂ ਰਾਮਦਾਸ ਪਾਤਸ਼ਾਹ ਦੀ, ਜੋ ਸਾਡੇ ਕਰਮਾਂ 'ਚ ਹੋਇਆ ਸਾਨੂੰ ਮਿਲ ਜਾਣਾ, ਨਹੀਂ ਤਾਂ ਫਿਰ ਪਿਆ ਤਾਂ ਹੈਗਾ ਹੀ ਆ ਵਿਰਾਸਤ, ਗਾਂਹ ਬੱਚੇ ਆਪੇ ਸਾਂਭਣਗੇ ਇਹਨਾਂ ਨੂੰ, ਜੇ ਨਾ ਸਾਂਭਣਗੇ ਤਾਂ ਫਿਰ ਕੋਈ ਗੱਲ ਨਹੀਂ, ਜੋ ਪਰਮਾਤਮਾ ਦੀ ਮਰਜ਼ੀ।
ਹੂੰ ਹੂੰ ਹੂੰ। ਅੱਛਾ, ਕੁਝ ਸੱਤ ਸੌ ਛਿਆਸੀ ਵਾਲੇ ਨੋਟ ਵੀ ਹੈ, ਇਹ ਮਨ 'ਚ ਕਿੱਦਾਂ ਖਿਆਲ ਆਇਆ ਕਿ ਸੱਤ ਸੌ ਛਿਆਸੀ ਵਾਲੇ ਨੋਟ ਰੱਖਣੇ ਨੇ ਆਪਾਂ?
ਇਹ ਵੀ ਇਸ ਤਰ੍ਹਾਂ ਜਿਹੜਾ ਮੋਬਾਇਲ ਦੇ ਉੱਤੇ ਆਉਂਦਾ ਨਹੀਂ ਐਡ ਵੀ ਸੱਤ ਸੌ ਛਿਆਸੀ ਵਾਲੇ ਨੋਟ ਦਾ ਅਸੀਂ ਜੀ ਪੰਜ ਸੌ ਨੋਟ ਵਾਲੇ ਦਾ ਪੰਜ ਹਜ਼ਾਰ ਦਿੰਦੇ ਹਾਂ।
ਹੂੰ ਹੂੰ ਹੂੰ
ਬੜੀ ਜਗ੍ਹਾ 'ਤੇ ਗਿਆ ਮੈਂ, ਪਰ ਉਹ ਕੁਛ ਨਹੀਂ ਦਿੰਦੇ। ਵੈਸੇ ਹੀ ਮੈਂ ਆਪਣੇ ਸ਼ੌਂਕ ਦੇ ਨਾਲ ਹੀ ਸਾਂਭ ਕੇ ਰੱਖੇ ਆ ਵੀ ਇਹ ਜਿਹੜੇ ਕਹਿੰਦੇ ਆ ਨਾ ਵੀ ਅਸੀਂ ਦਿੰਦੇ ਹਾਂ ਉਹਨਾਂ ਨੂੰ ਫਸਾਉਣ ਵਾਸਤੇ ਵੀ ਇਹ ਦਿੰਦੇ ਆ ਕਿ ਨਹੀਂ ਦਿੰਦੇ, ਅਤੇ ਗਏ ਆ ਪਰ ਕੁਝ ਨਹੀਂ ਦਿੰਦੇ, ਝੂਠ ਹੀ ਆ ਸਾਰਾ ਇਹ।
ਹੂੰ ਹੂੰ ਪਰਖਣ ਦੀ ਕੋਸ਼ਿਸ਼ ਕੀਤੀ ਤੁਸੀਂ?
ਪਰਖਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਦਿੰਦਾ ਨਹੀਂ ਕੋਈ ਵੀ ਨਹੀਂ ਦਿੰਦਾ, ਸਭ ਝੂਠ ਹੈ।
ਹੂੰ। ਅੱਛਾ, ਜਿਸ ਤਰੀਕੇ ਨਾਲ ਅ, ਅਕਸਰ ਅ, ਸਾਨੂੰ ਵੀਡੀਓ ਦੇਖਣ ਨੂੰ ਮਿਲਦੀਆਂ ਨੇ ਕਿ ਪਾਠੀ ਸਿੰਘਾਂ ਦਾ ਜਿੰਨਾ ਕੁ ਮਾਨ ਤਾਨ ਸਨਮਾਨ ਕਰਨਾ ਹੁੰਦਾ ਹੈ, ਬਹੁਤ ਘੱਟ ਹੁੰਦਾ ਹੈ, ਤੇ ਉਹਦੇ ਨਜ਼ਰੀਏ ਨੂੰ ਆਪਾਂ ਗੱਲਬਾਤ ਕਰੀਏ ਤਾਂ ਅਗਰ ਇਹ ਜਿੰਨੀ ਕਿ ਸ- ਅ, ਨੋਟਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ, ਅਗਰ ਇਹਨਾਂ ਦੀ ਮਿਹਨਤ ਜਿਹੜੀ ਹੈ ਇਹਨਾਂ ਦਾ ਫਲ ਮਿਲਦਾ ਹੈ, ਤਾਂ ਮੇਰੇ ਖਿਆਲ ਸੇ ਮਤਲਬ ਜਿੰਨੀ ਕਿ ਇਹਨਾਂ ਨੇ ਮਿਹਨਤ ਕੀਤੀ ਹੈ ਤਾਂ ਇਹਨਾਂ ਨੂੰ ਬਹੁਤ ਵਧੀਆ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦੀ ਕੀਮਤ ਜਿਸ ਤਰੀਕੇ ਨਾਲ ਅਸੀਂ ਕੁਝ ਅਥੈਂਟਿਕ ਵੈਬਸਾਈਟਸ ਵੀ ਹੈਗੀਆਂ ਨੇ, ਉਹਦੇ ਤੇ ਸੇਲ ਹੁੰਦੇ ਨੇ ਨੋਟ, ਤਾਂ ਅਗਰ ਉਹਨਾਂ ਤੇ ਵੀ ਇਸ ਕੰਟੈਕਟ ਕਰਦੇ ਨੇ ਤੇ ਸ਼ਾਇਦ ਇਹਨਾਂ ਨੂੰ ਵਧੀਆ ਪੈਸੇ ਮਿਲ ਸਕਦੇ ਨੇ। ਅਗਰ ਦਿੱਲੀ ਇਹਨਾਂ ਦੀ ਵਧੀਆ ਗੱਲਬਾਤ ਹੋ ਜਾਂਦੀ ਹੈ ਤਾਂ ਉਹ ਵੀ ਬੈਟਰ ਹੈ। ਅਹ ਤੁਸੀਂ ਦੱਸੋ, ਇਹ ਫਿਰ ਜੋ ਕਿੰਨੇ ਕਿੰਨੇ ਸਾਲ ਪੁਰਾਣੇ ਨੋਟ ਨੇ ਤੁਹਾਡੇ ਕੋਲ?
ਇਹ ਤਕਰੀਬਨ ਜੀ ਜਿਹੜੇ ਕਈ ਨੋਟ ਤਾਂ ਵਿੱਚੋਂ ਪੰਜਾਹ ਸਾਲ ਤੋਂ ਵੱਧ ਵੀ ਹੈਗੇ ਨੇ, ਜਿਹੜੇ ਅਸੀਂ ਆਪਣੇ ਹੱਥ ਦੇ ਨਾਲ ਚਲਾਏ ਨਹੀਂ, ਸਾਨੂੰ ਨਹੀਂ ਉਹਨਾਂ ਦਾ ਪਤਾ ਵੀ ਕਦੋਂ ਚੱਲਦੇ ਰਹੇ ਨੇ।
ਹੂੰ ਹੂੰ ਹੂੰ
ਬਾਕੀ ਆਹ ਜਿਹੜੇ ਨਵੇਂ ਨੋਟ ਆ ਦਸ ਵਾਲੇ, ਵੀਹ ਵਾਲੇ, ਪੰਜਾਹ ਵਾਲੇ, ਇਹ ਤਾਂ ਅਸੀਂ ਚਲਾਉਂਦੇ ਰਹੇ ਨਾ।
ਹੂੰ। ਅ, ਇਹ ਤਾਂ ਤਕਰੀਬਨ ਤੀਹ ਚਾਲੀ ਸਾਲ ਪੁਰਾਣੇ ਨੇ।
ਇਹ ਤੀਹ ਚਾਲੀ ਸਾਲ ਪੁਰਾਣੇ ਨੇ।
ਹੂੰ
ਬਾਕੀ ਜਿਹੜਾ ਸੌ ਦਾ ਨੋਟ ਹੈ ਉਹ ਤਕਰੀਬਨ ਸੱਠ ਸੱਤਰ ਸਾਲ ਪੁਰਾਣਾ।
ਹੂੰ। ਤੇ ਜਿਹੜਾ ਸੱਠ ਸੱਤਰ ਸਾਲ ਪੁਰਾਣਾ ਉਹ ਆਪਾਂ ਨੇ ਚਲਾਇਆ, ਆਪਣੇ ਕਿਤੇ ਪੁਰਖਿਆਂ ਨੇ ਵੱਡਿਆਂ ਨੇ ਚਲਾਇਆ ਹੋਊ।
ਨਹੀਂ, ਪੁਰਖਿਆਂ ਨੇ ਪਹਿਲਾਂ ਪਹਿਲਾਂ ਤੋਂ ਚੱਲਦਾ ਰਿਹਾ, ਕਿਤੇ ਅਸੀਂ ਨਹੀਂ ਵੇਖਿਆ।
ਹੂੰ ਹੂੰ
ਪਰ ਇੰਨਾ ਵੀ ਉਹ ਵੀ ਸਾਡੇ ਕੋਲ ਬੜਾ ਪੁਰਾਣਾ ਪਿਆ ਸੀ, ਉਹ ਸਾਡੇ ਡੈਡੀ ਨੇ ਇੱਕ ਪੁਰਾਣਾ ਹੀ ਰੱਖਿਆ ਸੀ ਅਤੇ ਉਦੋਂ ਫਿਰ ਅਸੀਂ ਉਹਨਾਂ ਨੂੰ ਅੱਗੇ ਸੰਭਾਲ ਕੇ ਰੱਖਿਆ, ਉਹਨੀ ਦੇਖ ਕੇ ਨਾ ਯਾਦਗਾਰ ਸਮਝ ਕੇ ਵੀ ਉਹਨਾਂ ਨੇ ਆਖਿਆ ਸੀ ਆਹ ਪੁਰਾਣਾ ਨੋਟ ਆਪਣੇ ਕੋਲ ਹੁੰਦਾ ਸੀ, ਅਤੇ ਉਹ ਫਿਰ ਸਾਂਭ ਕੇ ਰੱਖਿਆ ਸੀ ਉਹਨਾਂ ਨੇ।
ਹੂੰ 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 ਹੂੰ। ਅੱਛਾ, ਹੁਣ ਤੁਹਾਡੇ ਕੋਲ ਕਿਹੜੇ ਕਿਹੜੇ ਕੀਮਤ ਦੇ ਨੋਟ ਮੌਜੂਦ ਨੇ ਆਪਣੇ ਕੋਲ ਜਿਹੜੇ ਆ?
ਆਪਣੇ ਕੋਲ ਇੱਕ ਰੁਪਏ ਤੋਂ ਲੈ ਕੇ ਅਤੇ ਸੌ ਰੁਪਏ ਤੱਕ ਸਾਰੇ ਨੋਟ ਹੈਗੇ ਨੇ,
ਹੂੰ ਹੂੰ। ਜਿੰਨੇ ਵੀ ਉਸ ਸਮੇਂ ਚੱਲਦੇ ਹੁੰਦੇ ਸੀ।
ਜਿੰਨੇ ਵੀ ਚੱਲਦੇ ਸਾਰੇ ਹੈਗੇ ਨੇ।
ਹੂੰ।
ਇੱਕ ਵਾਲੇ, ਦੋ ਵਾਲੇ, ਪੰਜ ਵਾਲੇ, ਦਸ ਵਾਲੇ, ਵੀਹ ਵਾਲੇ ਸਭ ਹੈਗੇ, ਪੰਜਾਹ ਵਾਲੇ, ਸੌ ਵਾਲੇ।
ਇੱਕ ਰੁਪਏ। ਹੂੰ। ਅੱਛਾ, ਇਹ ਨੋਟਾਂ ਦੇ ਜਿਹੜੇ ਕਾਗਜ਼ ਆ ਤੇ ਹੁਣ ਦੇ ਨੋਟਾਂ ਦੇ ਕਾਗਜ਼ਾਂ ਦੇ ਫ- ਅਹ ਵਿੱਚ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ? ਕਿਉਂਕਿ ਅਹ ਜਦੋਂ ਅਹ ਹੁਣ ਨੋਟਬੰਦੀ ਹੋਈ, ਉਸ ਤੋਂ ਬਾਅਦ ਜਿਹੜੇ ਨੋਟ ਰਿਲੀਜ਼ ਹੋਏ ਨੇ, ਉਹਨਾਂ ਦਾ ਕਹਿੰਦੇ ਕਲਰ ਉਤਰ ਜਾਂਦਾ ਹੈ, ਜਲਦੀ ਗਲ ਜਾਂਦੇ ਨੇ, ਜਲਦੀ ਫਟ ਜਾਂਦੇ ਨੇ।
ਨਹੀਂ ਜੀ, ਇਹ ਨੋਟ ਤਾਂ ਬਿਲਕੁਲ ਹੀ ਕਿਤੇ ਜ਼ਿਆਦਾ ਧੋਤੇ ਜਾਣ ਸਰਫ ਦੇ ਨਾਲ, ਫਿਰ ਭਾਵੇਂ ਉਹਨਾਂ ਦਾ ਕਲਰ ਉੱਡ ਜੇ, ਨਹੀਂ ਤਾਂ ਕੁਝ ਨਹੀਂ ਹੁੰਦਾ ਇਹਨਾਂ ਨੂੰ।
ਹੂੰ ਹੂੰ ਹੂੰ
ਇਹ ਵੇਖੋ ਹੁਣ ਕਿੰਨਾ ਚਿਰ ਹੋ ਗਿਆ ਮੇਰੇ ਕੋਲ ਇਹਨਾਂ ਨੂੰ ਪਿਆ ਨੂੰ, ਤਕਰੀਬਨ ਵੀਹ ਬਾਈ ਸਾਲ ਤੇ ਤਕਰੀਬਨ ਹੋ ਗਏ ਹਨ, ਪਰ ਨਹੀਂ ਇਹਨਾਂ ਨੂੰ ਕੁਝ ਨਹੀਂ ਹੁੰਦਾ ਇਹਨਾਂ।
ਹੂੰ ਹੂੰ ਹੂੰ
ਹੁਣ ਜਿਹੜੇ ਨੋਟ ਆ ਰਹੇ ਆ, ਹੁਣ ਉਹਨਾਂ ਬਹੁਤ ਗੰਦਾ ਨੋਟ ਆ। ਆਹ ਪੰਜਾਹ ਦਾ ਨੋਟ ਵੇਖ ਲਓ ਤੁਸੀਂ, ਹੱਥਾਂ 'ਚ ਫੜਿਆ, ਉਹਨਾਂ ਦਾ ਰੰਗ ਜਿਹੜਾ ਕਲਰ ਖਰਾਬ ਹੋ ਜਾਂਦਾ।
ਹੂੰ।
ਪਰ ਨਹੀਂ, ਹੁਣ ਇਹ ਜਿਹੜੇ ਨੋਟ ਪੁਰਾਣੇ ਆ, ਪੁਰਾਣਿਆਂ ਦਾ ਨੋਟਾਂ ਦਾ ਕਲਰ ਜਿਹੜਾ ਸੀ ਉਹ ਬਹੁਤ ਵਧੀਆ ਹੈ ਅਤੇ ਕਾਗਜ਼ ਵੀ ਬਹੁਤ ਵਧੀਆ।
ਅੱਛਾ, ਜਿੰਨਾ ਸਮਾਂ ਦੇ ਸਮਿਆਂ ਦੇ ਨੋਟ ਨੇ, ਉਹਨਾਂ ਸਮਿਆਂ 'ਚ ਕਹਿੰਦੇ ਕਿ ਤਨਖਾਹ ਜਿਹੜੀ ਹੁੰਦੀ ਫੌਜੀ ਬੰਦੇ ਦੀ ਵੀ ਪੰਜਾਹ ਸੌ ਰੁਪਈਆ ਤਨਖਾਹ ਹੁੰਦੀ ਸੀ ਮਹੀਨੇ ਦੀ ਉਦੋਂ, ਤੇ ਸੌ ਦੀ ਕਿੰਨੀ ਕੁ ਕੀਮਤ ਹੁੰਦੀ ਸੀ ਲਗਭਗ ਉਦੋਂ? ਜੇ ਸੌ ਦੀ ਨੋਟ ਦੀ ਗੱਲ ਕਰੀਏ ਤਾਂ ਹੁਣ ਦੇ ਨਾਲ ਕੰਪੈਰੀਜ਼ਨ ਕਰੀਏ ਤਾਂ ਕਿੰਨੀ ਕੁ ਵੈਲਿਊ ਸਮਝਦੇ ਵੀ ਉਹਨਾਂ ਦਿਨਾਂ ਦੇ ਵਿੱਚ ਹੁੰਦੀ ਹੋਏਗੀ?
ਦੇਖੋ, ਜਿਹੜੀ ਸੌ ਦੇ ਨੋਟ ਦੀ ਵੈਲਿਊ ਨਾ ਉਹ ਤਕਰੀਬਨ ਵੀਹ ਹਜ਼ਾਰ ਤੋਂ ਵੱਧ ਹੈਗੀ ਅੱਜ ਕੱਲ੍ਹ ਉਸ ਦੇ ਹਿਸਾਬ ਨਾਲ, ਜਿੱਦਾਂ ਤਨਖਾਹ ਦੇ ਹਿਸਾਬ ਨਾਲ ਆਪਾਂ ਵੇਖ ਲਈਏ, ਫੌਜੀ ਸਾਹਿਬ ਦੀ ਤਨਖਾਹ ਜਿਹੜੀ ਸੀ ਉਹ ਸੱਠ ਸੱਤਰ ਰੁਪਈਏ, ਸਾਡਾ ਦਾਦਾ ਜੀ ਹੁੰਦੇ ਸੀ, ਉਹ ਕਹਿੰਦੇ ਸਾਡੀ ਸੱਤਰ ਰੁਪਈਏ ਤਨਖਾਹ ਹੁੰਦੀ ਸੀ ਫੌਜ ਦੇ ਵਿੱਚ।
ਹੂੰ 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 ਹੂੰ
ਉਦੋਂ ਨੂੰ ਲੈ ਕੇ ਜੇ ਅਸੀਂ ਹੁਣ ਨੂੰ ਵੇਖੀਏ ਅਤੇ ਬਹੁਤ ਜਿਹੜਾ ਸਾਡੇ ਕੋਲ ਇੱਕ ਗਲਾਸ ਵੀ ਪਿਆ ਸਾਡੇ ਦਾਦਾ ਜੀ ਦਾ, ਜੋ ਫੌਜ ਦੇ ਵਿੱਚੋਂ ਲੈ ਕੇ ਆਏ ਸੀ, ਉਹ ਵੀ ਅਸੀਂ ਸੰਭਾਲ ਕੇ ਰੱਖਿਆ, ਉਹ ਵੀ ਨਿਸ਼ਾਨੀ ਸੰਭਾਲ ਕੇ ਰੱਖੀ।
ਹੂੰ ਹੂੰ ਅੱਛਾ, ਨਿਸ਼ਾਨੀ ਸੰਭਾਲ ਕੇ। ਮਤਲਬ ਕਹਿ ਸਕਦੇ ਹਾਂ ਕਿ ਜਿਹੜਾ ਉਦੋਂ ਸੱਤਰ ਅੱਸੀ ਰੁਪਈਏ ਤਨਖਾਹ ਹੁੰਦੀ ਸੀ, ਸਮਝ ਸਕਦੇ ਹਾਂ ਕਿ ਇਸ ਵੇਲੇ ਪੱਚੀ ਤੀਹ ਹਜ਼ਾਰ ਰੁਪਏ ਸੈਲਰੀ ਜਿਹੜਾ ਲੈ ਰਿਹਾ ਬੰਦਾ, ਉਦੋਂ ਉਹਨੂੰ ਸੱਤਰ ਸੱਤਰ ਰੁਪਏ ਸੈਲਰੀ ਮਿਲਦੀ ਸੀ। ਇਹਦਾ ਮਤਲਬ ਕਿ ਪੱਚੀ ਕੁ ਹਜ਼ਾਰ ਰੁਪਏ ਦੀ ਵੈਲਿਊ ਜਿਹੜੀ ਉਦੋਂ ਹੁੰਦੀ ਸੀ। ਤਕਰੀਬਨ ਜਦੋਂ ਤੁਸੀਂ ਖੰਡ ਪੱਤੀ ਲੈਣ ਜਾਂਦੇ ਹੁੰਦੇ ਸੀਗੇ ਤੇ ਜੇਬ 'ਚ ਕਿੰਨੇ ਕੁ ਪੈਸੇ ਲੈ ਕੇ ਜਾਂਦੇ ਹੁੰਦੇ ਸੀਗੇ?
ਦੇਖੋ ਜੀ, ਉਦੋਂ ਤਾਂ ਤਕਰੀਬਨ ਅਸੀਂ ਦੁਕਾਨ ਦਾ ਸੌਦਾ ਵੀ ਲਿਆਉਂਦੇ ਰਹੇ ਨਾ, ਅਤੇ ਹਜ਼ਾਰ ਰੁਪਏ ਨਾਲ ਅਸੀਂ ਜਿਹੜਾ ਟਾਂਗਾ ਘੋੜਾ ਹੁੰਦਾ ਸੀ ਨਾ, ਹਜ਼ਾਰ ਰੁਪਏ ਦਾ ਜਿਹੜਾ ਸੌਦਾ ਸੀ ਉਹ ਟਾਂਗੇ ਘੋੜੇ ਦੇ ਉੱਤੇ ਲੱਦ ਕੇ ਪੂਰਾ ਲੈ ਆਈਦਾ ਸੀ ਹਜ਼ਾਰ ਰੁਪਏ ਦਾ।
ਹੂੰ ਹਾਂ ਹੂੰ ਜੀ।
ਹੁਣ ਜਿਹੜਾ ਆਪਣਾ ਪੰਜਾਹ ਹਜ਼ਾਰ ਦਾ ਵੀ ਉਹਨਾਂ ਸੌਦਾ ਨਹੀਂ ਆ ਸਕਦਾ।
ਹੂੰ
ਇੱਕ ਇੱਕ ਹਜ਼ਾਰ ਰੁਪਏ ਦੇ ਨਾਲ ਦੁਕਾਨ ਦਾ ਸੌਦਾ ਅਸੀਂ ਲਿਆਉਂਦੇ ਰਹੇ ਹਾਂ।
ਤੇ ਹਜ਼ਾਰ ਰੁਪਏ ਦਾ ਮਤਲਬ ਪੰਜਾਹ। ਅੱਛਾ ਜੀ।
ਦੁਕਾਨ ਦੇ ਵਿੱਚ ਹਜ਼ਾਰ ਰੁਪਇਆ ਪਾ ਦਈਏ ਅਤੇ ਕਹੀਦਾ ਸੀ ਬਹੁਤ ਪੈਸਾ ਪੈ ਗਿਆ,
ਬੜਾ ਮਤਲਬ ਇਨਵੈਸਟਮੈਂਟ ਬਹੁਤ ਹੋ ਗਈ ਹੈ।
ਇਨਵੈਸਟਮੈਂਟ ਬਹੁਤ ਹੋ ਗਈ।
ਹੂੰ ਹੂੰ
ਕਿਉਂ ਅਸੀਂ ਛੋਟੇ ਛੋਟੇ ਹੁੰਦੇ ਹਾਂ ਉਦੋਂ, ਅਤੇ ਸਾਨੂੰ ਪਾਪਾ ਜੀ ਨੇ ਕਦੇ ਡੈਡੀ ਸਾਡੇ ਨੇ ਭੇਜਣਾ ਵੀ ਜਾਓ ਸੌਦਾ ਲੈ ਆਓ, ਅਤੇ ਜੇ ਸੌ ਦੋ ਸੌ ਦਾ ਸੌਦਾ ਲੈਣਾ ਫਿਰ ਅਸੀਂ ਸਾਈਕਲ 'ਤੇ ਜਾਣਾ, ਅਤੇ ਜੇ ਹਜ਼ਾਰ ਰੁਪਏ ਦਾ ਸੌਦਾ ਲੈਣਾ ਫਿਰ ਸਾਡੇ ਕੋਲ ਟਾਂਗਾ ਘੋੜਾ ਹੁੰਦਾ ਸੀ, ਫਿਰ ਅਸੀਂ ਟਾਂਗੇ ਘੋੜੇ 'ਤੇ ਜਾਣਾ।
ਹੂੰ ਹੂੰ ਇਹ ਕਿਹੜੇ ਸੰਨ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਤਕਰੀਬਨ ਅੱਸੀ ਕੁ ਦੇ ਲਾਗੇ ਦੇ ਆ।
ਹੂੰ ਠੀਕ ਹੈ। ਅੱਸੀ ਦੇ ਵਿੱਚ ਤਕਰੀਬਨ ਹਜ਼ਾਰ ਦਾ ਸਮਾਨ ਭਰ ਪਾਉਂਦੇ ਸੀ ਤੇ ਦੁਕਾਨ ਭਰ ਜਾਂਦੀ ਹੁੰਦੀ।
ਦੁਕਾਨ ਭਰ ਜਾਂਦੀ ਸੀ ਉਦੋਂ।
ਹੂੰ, ਠੀਕ। ਨਵੀਂ ਦੁਕਾਨ ਜਦੋਂ ਕੋਈ ਖੋਲ੍ਹਣੀ ਹੁੰਦੀ ਸੀ ਤੇ ਹਜ਼ਾਰ ਦੋ ਹਜ਼ਾਰ ਰੁਪਏ ਨਾਲ ਦੁਕਾਨ ਖੁੱਲ੍ਹ ਜਾਂਦੀ ਹੁੰਦੀ ਸੀ।
ਵੇਖੋ ਜੀ, ਉਦੋਂ ਸਰਕਾਰ ਜਿਹੜੀ ਸੀ ਨਾ, ਇਹ ਕੋਈ ਹਜ਼ਾਰ ਦੋ ਹਜ਼ਾਰ ਵੱਧ ਤੋਂ ਵੱਧ ਪੰਜ ਹਜ਼ਾਰ ਰੁਪਏ ਤੱਕ ਤੁਹਾਨੂੰ ਦੁਕਾਨ ਖੋਲ੍ਹਣ ਵਾਸਤੇ ਜਿਹੜਾ ਦਿੰਦਾ ਸੀ, ਕਰਜ਼ਾ ਦਿੰਦੇ ਹੁੰਦੇ ਸੀ, ਅਤੇ ਉਹ ਪੰਜ ਹਜ਼ਾਰ ਦੇ ਨਾਲ ਸਾਰੀ ਦੁਕਾਨ ਨਵੀਂ ਬਣ ਸਕਦੀ ਸੀ।
ਹਾਂ ਹਾਂ ਠੀਕ ਹੈ। ਹੂੰ
ਇਹੋ ਜਿਹਾ ਹਿਸਾਬ ਕਿਤਾਬ ਸੀ ਉਦੋਂ। ਅਤੇ ਹੁਣ ਤਾਂ ਪੰਜ ਲੱਖ ਦੇ ਨਾਲ ਵੀ ਉਨਾ ਸੌਦਾ ਨਹੀਂ ਆਉਂਦਾ ਜਿੰਨਾ ਉਦੋਂ ਪੰਜ ਹਜ਼ਾਰ ਨਾਲ ਆ ਜਾਂਦਾ। ਉਹ ਤਕਰੀਬਨ ਜਿਹੜਾ ਉਦੋਂ ਇੰਨੀ ਸੈਟਲਮੈਂਟ ਨਹੀਂ ਸੀ ਕਰਨੀ ਪੈਂਦੀ ਦੁਕਾਨ ਦੀ, ਕਿਉਂਕਿ ਆਪਾਂ ਡੱਬੇ ਰੱਖ ਕੇ, ਪੀਪੇ ਰੱਖ ਕੇ ਉਹਨਾਂ ਦੇ ਵਿੱਚ ਸਮਾਨ ਪਾ ਕੇ ਰੱਖ ਲੈਣਾ।
ਹੂੰ ਹੂੰ
ਹੁਣ ਤਾਂ ਤਕਰੀਬਨ ਪੰਜਾਹ ਹਜ਼ਾਰ ਰੁਪਇਆ ਦੁਕਾਨ ਦੀ ਆਪਾਂ ਸੈਟਿੰਗ 'ਤੇ ਲਾਈਏ ਅਤੇ ਫਿਰ ਜਾ ਕੇ ਦੁਕਾਨ ਸੈੱਟ ਹੁੰਦੀ ਹੈ।
ਹੂੰ ਜ਼ਿਆਦਾ ਲੱਗ ਜਾਂਦਾ ਹੋਣਾ, ਲੱਖ ਡੇਢ ਲੱਖ ਰੁਪਏ ਫਿਟਿੰਗ ਤੇ ਲੱਗ ਜਾਂਦਾ ਹੈ ਨਾ।
ਹਾਂਜੀ, ਉਹ ਹਾਂਜੀ, ਫਿਟਿੰਗ ਦਾ ਹੁਣ ਫਿਟਿੰਗ ਦਾ ਤਾਂ ਉਦੋਂ ਹੈ ਨਹੀਂ ਸੀ।
ਅੱਛਾ। ਹੂੰ, ਅੱਛਾ, ਜੇ ਮੰਨ ਲਓ ਇਹ ਜਿਹੜੇ ਸਾਰੇ ਨੋਟ ਨੇ ਤੁਹਾਡੇ ਕਰੋੜ ਦੋ ਕਰੋੜ ਰੁਪਏ ਦੇ ਵਿੱਚ ਜਾਂਦੇ ਨੇ, ਮਾਲਕ ਕਰੇ ਕਿ ਤੁਹਾਨੂੰ ਇਹਦੀ ਮਿਲਦੀ ਹੈ, ਫਿਰ ਇਹਦੇ ਵਿੱਚੋਂ ਦਾਨ ਪੁੰਨ ਕਰਨ ਦਾ ਵੀ ਸੋਚਿਆ ਹੋਊਗਾ ਥੋੜ੍ਹਾ ਬਹੁਤ?
ਹਾਂਜੀ ਹਾਂਜੀ। ਵੇਖੋ ਜੀ, ਇਹਦੇ ਹੈ ਹੀ ਸਭ ਕੁਝ ਗੁਰੂ ਰਾਮਦਾਸ ਜੀ ਦਾ।
ਹੂੰ।
ਦਸਵੰਧ ਤਾਂ ਅਸੀਂ ਪਹਿਲਾਂ ਵੀ ਕੱਢਦੇ ਹਾਂ ਅਤੇ ਹੁਣ ਵੀ ਅਸੀਂ ਅਰਦਾਸ ਕਰਕੇ ਘਰੋਂ ਤੁਰਨਾ ਜਿੱਦਣ ਜਾਣਾ ਵੀ ਸੱਚੇ ਪਾਤਸ਼ਾਹ ਜੋ ਤੂੰ ਦੇਵੇਂਗਾ ਦਸਵੰਧ ਤੇਰਾ, ਜਿੰਨਾ ਤੂੰ ਮਹਾਰਾਜ ਤੇ ਸਾਨੂੰ ਹੁਕਮ ਕਰੇਗਾ।
ਹੂੰ। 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 ਹੂੰ।
ਕਿਉਂਕਿ ਦਸਵੰਧ ਜਿਹੜਾ ਹੁੰਦਾ ਨਾ, ਦਸਵੰਧ ਆਪਾਂ ਆਖ ਦਿੰਦੇ ਦਸਵੰਧ, ਅਸਲੀ ਦਸਵੰਧ ਜਿਹੜਾ ਹੁੰਦਾ ਉਹ ਹੁੰਦਾ ਦਸ ਪਰਸੈਂਟ।
ਹੂੰ। ਹੂੰ।
ਪਰ ਜੇ ਮਹਾਰਾਜ ਕਿਰਪਾ ਕਰੇ ਵੀਹ ਪਰਸੈਂਟ ਵੀ ਲੈ ਸਕਦਾ, ਜੇ ਕਿਰਪਾ ਉਹਦੀ ਹੋ ਜਾਏ ਤਾਂ ਕੀ ਪਤਾ ਕਿੰਨਾ ਕਰ ਸਕਦਾ।
ਹੂੰ। ਹੂੰ।
ਬਾਕੀ ਇਹਨਾਂ ਵੀ ਇਹ ਅੱਜ ਕੱਲ੍ਹ ਜਿਹੜੀ ਦੁਨੀਆ ਹੋ ਗਈ ਹੈ ਨਾ, ਇਹ ਅਸੀਂ ਦਸਵੰਧ ਦੇ ਨਾਂ ਦੇ ਉੱਤੇ ਵੀ ਗੁਰੂ ਦੇ ਨਾਲ ਠੱਗੀਆਂ ਮਾਰ ਰਹੇ ਹਾਂ।
ਹੂੰ। ਹੂੰ।
ਅਸੀਂ ਕਹਿੰਦੇ ਜੀ ਅਸੀਂ ਦਸਵੰਧ ਕੱਢਦੇ ਹਾਂ, ਸਾਡੀ ਲੱਖ ਰੁਪਈਆ ਤਨਖਾਹ ਹੁੰਦੀ ਹੈ, ਅਸੀਂ ਸੌ ਰੁਪਈਆ ਕੱਢਣ ਲੱਗਿਆ ਆਖ ਦਿੰਦੇ ਹਾਂ ਅਸੀਂ ਦਸਵੰਧ ਕੱਢਿਆ।
ਹੂੰ। ਅੱਛਾ।
ਪਰ ਸਾਨੂੰ ਇਹ ਬਣਦਾ ਨਹੀਂ, ਭਾਵੇਂ ਚਲੋ ਅਸੀਂ ਪੰਜ ਪਰਸੈਂਟ ਹੀ ਕੱਢੀਏ, ਜੇ ਲੱਖ ਦੇ ਵਿੱਚੋਂ ਪੰਜ ਪਰਸੈਂਟ ਵੀ ਕੱਢੀਏ ਸਾਨੂੰ ਪੰਜ ਹਜ਼ਾਰ ਬਣਦਾ ਹੈ।
ਹੂੰ। ਹੂੰ।
ਸਾਨੂੰ ਚਾਹੀਦਾ ਹੈ ਕਿ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ। ਗੁਰਦੁਆਰਿਆਂ 'ਤੇ ਜੋ ਚਲੋ ਪੈਸਾ ਲੱਗਦਾ, ਚੰਗੀ ਜਗ੍ਹਾ 'ਤੇ ਜਿੱਥੇ ਲੱਗਣ ਦਿਆ ਹੈ ਉੱਥੇ ਸਾਨੂੰ ਉਹਦਾ ਡੋਨੇਟ ਕਰਨਾ ਚਾਹੀਦਾ ਹੈ।
ਹੂੰ। ਹੂੰ। ਸੋ ਬਹੁਤ ਸੋਹਣੀਆਂ ਗੱਲਾਂ ਹੋਈਆਂ ਨੇ ਤੇ ਇਹ ਪਾਠੀ ਸਿੰਘ ਨੇ ਭਾਜੀ, ਤੇ ਆਪਾਂ ਇਹਨਾਂ ਨਾਲ ਮੁਲਾਕਾਤ ਕੀਤੀ ਹੈ, ਸਪੈਸ਼ਲ ਮੁਲਾਕਾਤ ਕਰਵਾਈ ਹੈ। ਇਹ ਤੁਹਾਨੂੰ ਨੋਟਾਂ ਦੀਆਂ ਜਿਹੜੀਆਂ ਪੁਰਾਣੇ ਨੋਟ ਨੇ ਇਹ ਵੀ ਤੁਹਾਨੂੰ ਦਿਖਾਏ ਨੇ। ਤਾਂ ਤਕਰੀਬਨ ਅਸੀਂ ਵੀ ਅਰਦਾਸ ਕਰਾਂਗੇ ਕਿ ਤਕਰੀਬਨ ਜਿਹੜਾ ਇਹਨਾਂ ਦੀ ਵੈਲਿਊ ਆ ਉਹ ਸਾਨੂੰ ਜਿੱਥੋਂ ਤੱਕ ਪਤਾ ਹੈ ਕਿ ਵੈਬਸਾਈਟਾਂ ਤੇ ਬਹੁਤ ਬਹੁਤ ਅੱਛੀ ਅੱਛੀ ਵੈਬਸਾਈਟ ਤੇ ਜਿਹੜਾ ਇਹਨਾਂ ਦੀ ਵੈਲਿਊ ਬਹੁਤ ਵਧੀਆ ਨੋਟਾਂ ਦੀ ਪੈਂਦੀ ਆ, ਤੇ ਜਿਹੜੇ ਬੰਦੇ ਨੂੰ ਇਹ ਮਿਲਣ ਜਾ ਰਹੇ ਨੇ ਦਿੱਲੀ, ਉਹ ਇਹਨਾਂ ਨੋਟਾਂ ਦੀ ਚੰਗੀ ਤਰ੍ਹਾਂ ਵੈਲਿਊ ਪਾਉਣ, ਤਾਂ ਜੋ ਇਹ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਦਸਵੰਧ ਕੱਢਣਗੇ, ਉਸ ਤੋਂ ਇਲਾਵਾ ਆਪਣੇ ਪਰਿਵਾਰ ਦਾ ਕੁਝ ਭਲਾ ਸੋਚ ਸਕਦੇ ਨੇ। ਅੰਮ੍ਰਿਤਸਰ ਲਈ Punjabi Janta Tv ਲਈ ਵਿਕਰਮ ਗਿੱਲ।